ਚੱਕਵਾਂ ਜਿਹਾ ਸੂਟ ਪਾਇਆ, ਖੁੱਲੇ ਛੱਡੇ ਵਾਲ ਆ, ਕੀ ਦੱਸਾਂ ਹੋਇਆ ਮੇਰਾ ਕਿੰਨਾ ਬੁਰਾ ਹਾਲ ਆ, ਵਾਸਤਾ ਹੀ ਰੱਬ ਦਾ ਗੱਲ ਮੇਰੀ ਮੰਨ ਲਾ, ਇੱਕ ਅੱਧਾ ਮਰ ਜਾਣਾ ਈ ਜ਼ੁਲਫਾਂ ਨੂੰ ਬੰਨ ਲਾ। ਯੂਥ ਫੈਸਟੀਵਲ ਕਰਦੇ ਸੀਗੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ। ਉਹਦੇ ਵਿੱਚ ਜਦੋਂ ਕੋਈ ਚੰਗੀ ਸ਼ਾਇਰੀ, ਲੋਕਾਂ ਨੂੰ ਪਸੰਦ ਆਉਣ ਵਾਲੀ ਸ਼ਾਇਰੀ ਸੁਣਾਈ ਜਾਂਦੀ ਸੀ ਤੇ ਜਦੋਂ ਲੋਕ ਉਹਨੂੰ ਐਪਰੀਸ਼ੀਏਟ ਕਰਦੇ ਸੀ, ਹੂਟਿੰਗ ਹੁੰਦੀ ਸੀ ਤੇ ਦਿਲ ਨੂੰ ਬੜਾ ਚੰਗਾ ਲੱਗਦਾ ਸੀ। ਇੰਨੀ ਬੇਇਤਬਾਰੀ ਹੋ ਗਈ, ਮਿੱਟੀ ਸਾਰੀ ਯਾਰੀ ਹੋ ਗਈ, ਪਹਿਲਾਂ ਸੀ ਜੋ ਮੋਹ ਮੁਹੱਬਤ, ਹੁਣ ਤੇ ਦੁਨੀਆਦਾਰੀ ਹੋ ਗਈ। ਤੇ ਮੈਂ ਵੀ ਆਉਣਾ ਜਾਣਾ ਛੱਡਤਾ, ਉਧਰ ਵੀ ਬੰਦ ਬਾਰੀ ਹੋ ਗਈ। ਤੇ ਢੇਰਾਂ ਢੇਰ ਸਿਰ ਦੇ ਦਿੱਤੇ, ਐਵੇਂ ਨਹੀਂ ਸਰਦਾਰੀ ਹੋ ਗਈ। ਤੇ ਇੱਧਰ ਨਹੀਂ ਜੇ ਕੋਈ ਖਲੋਤਾ, ਉਧਰ ਦੁਨੀਆ ਸਾਰੀ ਹੋ ਗਈ। ਮੇਰੇ ਦਿਲ ਦੇ ਵਿੱਚ ਕੁਝ ਗਿਲੇ ਸਨ ਕਿ ਕੁਝ ਲੋਕ ਅਜਿਹੇ ਸ਼ਾਇਰਾਂ ਦੀ ਸ਼ਾਇਰੀ ਬੋਲਦੇ ਨੇ ਜਿਨ੍ਹਾਂ ਨੂੰ ਕ੍ਰੈਡਿਟ ਨਹੀਂ ਦਿੰਦੇ। ਇਸਲਾਮ ਜਿਹਾ ਇਮਾਨੀ ਹਾਂ, ਬੁੱਧ ਜਿਹਾ ਧਿਆਨੀ ਹਾਂ, ਈਸਾ ਵਾਂਗੂ ਸ਼ਾਂਤ ਮੈਂ ਰਹਿੰਦਾ, ਸ਼ੈਤਾਨਾਂ ਨੂੰ ਵੀ ਕੁਝ ਨਹੀਂ ਕਹਿੰਦਾ, ਜੈਨੀਆਂ ਵਾਂਗੂ ਮੌਨ ਵੀ ਰਹਿਣਾ, ਸਿੱਖ ਹਾਂ ਤਾਂ ਹੀ ਜ਼ੁਲਮ ਨਹੀਂ ਸਹਿਣਾ, ਹਿੰਦੂਆਂ ਜਿੰਨਾ ਪੁਰਾਣਾ ਹਾਂ, ਮਾਫ ਕਰਿਓ ਨਿਆਣਾ ਹਾਂ। ਆਪਣੇ ਸਟੋਰ ਖੋਲ ਰਹੇ ਹਾਂ ਅਸੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਸੀਂ ਪੰਜਾਬੀ ਦੀਆਂ ਕਿਤਾਬਾਂ ਪਹੁੰਚਾ ਰਹੇ ਹਾਂ। ਜਿਹੜੀ ਸੋਚ ਦੀ ਲੋੜ ਸੀ ਸਾਨੂੰ, ਉਹਦਾ ਕਾਲ ਹੈ ਚਾਚਾ, ਤਾਂ ਹੀ ਸਾਡਾ ਡੰਗਰਾਂ ਤੋਂ ਵੀ ਭੈੜਾ ਹਾਲ ਹੈ ਚਾਚਾ। ਜਿਉਂ ਜੰਮੇ ਆ ਸਹਿੰਦੇ ਪਏ ਨੇ ਮਾੜੇ ਹੀ ਦੁੱਖ ਸਾਰੇ, ਸਾਡੇ ਪਿੰਡ ਤੇ ਰੱਬ ਵੀ ਖੌਰੇ ਤਗੜੇ ਨਾਲ ਏ ਚਾਚਾ। ਤੇ ਘਰ ਘਰ ਲੱਗੀ ਇੱਟ ਤੇ ਜੇ ਮਜ਼ਦੂਰ ਦਾ ਲਹੂ ਨਹੀਂ ਲੱਗਿਆ, ਮੈਨੂੰ ਵੀ ਫਿਰ ਦੱਸ ਖਾਂ ਇਹਦਾ ਰੰਗ ਕਿਉਂ ਲਾਲ ਹੈ ਚਾਚਾ। ਐਮ ਏ ਦੇ ਵਿੱਚ ਆਇਆ ਸੀਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ, ਉੱਥੋਂ ਹੀ M A, M Phil, P H D ਕੀਤੀ, ਯੂਥ ਫੈਸਟੀਵਲ ਕੀਤੇ, ਉੱਥੋਂ ਹੀ ਮਤਲਬ ਕਿ ਸ਼ੌਂਕ ਜਾਗਿਆ ਪੜ੍ਹਨ ਦਾ ਔਰ ਪੜ੍ਹਦੇ ਪੜ੍ਹਦੇ ਅਸੀਂ ਆਪ ਲਿਖਣਾ ਸ਼ੁਰੂ ਕਰਤਾ ਔਰ ਕਿਤਾਬਾਂ ਸੰਪਾਦਿਤ ਕਰਨੀਆਂ ਸ਼ੁਰੂ ਕਰਤੀਆਂ ਔਰ ਇਹ ਸਾਡਾ ਕਹਿ ਲਓ ਕਿ ਰੁਜ਼ਗਾਰ ਹੀ ਬਣ ਗਿਆ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਵਲੀਨ ਕੌਰ। ਰੀਲਸ ਦੇ ਇਸ ਯੁੱਗ ਦੇ ਵਿੱਚ ਤੁਸੀਂ ਸਭ ਤੋਂ ਜ਼ਿਆਦਾ ਜੋ ਪਸੰਦ ਕਰਦੇ ਉਹ ਹੈ ਸ਼ਾਇਰੀ। ਸਾਡੇ ਪੰਜਾਬ ਦੀ ਜਿਹੜਾ ਵਿਰਸਾ, ਜੋ ਵੀ ਚੀਜ਼ਾਂ ਜੋ ਬੱਚੇ ਅੱਜ ਕੱਲ੍ਹ ਬੱਚਿਆਂ ਤੱਕ ਪਹੁੰਚ ਰਹੀ ਹੈ ਤਾਂ ਸਿਰਫ ਇੱਕੋ ਸ਼ਾਇਰੀ ਦੇ ਜ਼ਰੀਏ ਲੋਕ ਕਿਸੇ ਨੂੰ ਡੈਡੀਕੇਟ ਕਰਦੇ ਨੇ, ਕਿਸੇ ਲਈ ਸਟੋਰੀ ਪਾਉਂਦੇ ਨੇ, ਤਾਂ ਇਹ ਚੀਜ਼ ਜਿਹੜੀ ਹੈ ਹੁਣ ਵੱਧਦੀ ਸ਼ੁਰੂ ਹੋਈ ਹੈ। ਸਾ- ਸਾਡੇ ਨਾਲ ਉਸੇ ਦੇ ਰਿਲੇਟਡ ਇੱਕ ਪਰਸਨੈਲਿਟੀ ਮੌਜੂਦ ਨੇ, ਡਾਕਟਰ ਸਤਿੰਦਰਜੀਤ ਸਿੰਘ। ਪਹਿਲਾਂ ਮੈਂ ਉਹਨਾਂ ਦੀ ਸ਼ਾਇਰੀ ਸੁਣਾਉਂਗੀ, ਫਿਰ ਤੁਸੀਂ ਪਰਸਨੈਲਿਟੀ ਨੂੰ ਬਿਲਕੁਲ ਸਮਝ ਜਾਓਗੇ ਕਿ ਆਖਿਰ ਅ, ਕੌਣ ਨੇ। ਸਰ, ਆਪਣੀ ਸ਼ਾਇਰੀ ਤੋਂ ਹੀ ਸ਼ੁਰੂ ਕਰ ਦਿਓ ਆਪਣੀ ਇੰਟਰੋਡਕਸ਼ਨ ਜੀ।
ਬਿਲਕੁਲ ਬਿਲਕੁਲ। ਮੈਂ ਇੱਕ ਸ਼ਾਇਰੀ ਸੁਣਾਉਣਾ ਕਿ ਇੰਨੀ ਬੇਇਤਬਾਰੀ ਹੋ ਗਈ, ਮਿੱਟੀ ਸਾਰੀ ਯਾਰੀ ਹੋ ਗਈ, ਪਹਿਲਾਂ ਸੀ ਜੋ ਮੋਹ ਮੁਹੱਬਤ, ਹੁਣ ਤੇ ਦੁਨੀਆਦਾਰੀ ਹੋ ਗਈ। ਤੇ ਮੈਂ ਵੀ ਆਉਣਾ ਜਾਣਾ ਛੱਡਤਾ, ਉਧਰ ਵੀ ਬੰਦ ਬਾਰੀ ਹੋ ਗਈ। ਤੇ ਢੇਰਾਂ ਢੇਰ ਸਿਰ ਦੇ ਦਿੱਤੇ, ਐਵੇਂ ਨਹੀਂ ਸਰਦਾਰੀ ਹੋ ਗਈ। ਤੇ ਇੱਧਰ ਨਹੀਂ ਜੇ ਕੋਈ ਖਲੋਤਾ, ਉਧਰ ਦੁਨੀਆ ਸਾਰੀ ਹੋ ਗਈ।
ਬਿਲਕੁਲ। ਅ, ਕਿਵੇਂ ਸ਼ੌਂਕ ਜਾਗਿਆ ਸੀ? ਜੇ ਪਰਸਨੈਲਿਟੀ ਤੋਂ ਥੋੜੀ ਇੰਟਰੋਡਕਸ਼ਨ ਕਰਾਈਏ ਤਾਂ ਕਿੱਥੋਂ ਸ਼ੁਰੂ ਸ਼ੁਰੂ ਹੋਈ?
ਐਕਚੁਅਲੀ ਅਸੀਂ ਜਦੋਂ ਯੂਥ ਫੈਸਟੀਵਲ ਕਰਦੇ ਸੀਗੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਉਹਦੇ ਵਿੱਚ ਜਦੋਂ ਕੋਈ ਚੰਗੀ ਸ਼ਾਇਰੀ, ਲੋਕਾਂ ਨੂੰ ਪਸੰਦ ਆਉਣ ਵਾਲੀ ਸ਼ਾਇਰੀ ਸੁਣਾਈ ਜਾਂਦੀ ਸੀ ਤੇ ਜਦੋਂ ਲੋਕ ਉਹਨੂੰ ਐਪਰੀਸ਼ੀਏਟ ਕਰਦੇ ਸੀ, ਹੂਟਿੰਗ ਹੁੰਦੀ ਸੀ ਤੇ ਦਿਲ ਨੂੰ ਬੜਾ ਚੰਗਾ ਲੱਗਦਾ ਸੀ। ਫਿਰ ਮੇਰੇ ਦਿਲ ਦੇ ਵਿੱਚ ਕੁਝ ਗਿਲੇ ਸਨ ਕਿ ਕੁਝ ਲੋਕ ਅਜਿਹੇ ਸ਼ਾਇਰਾਂ ਦੀ ਸ਼ਾਇਰੀ ਬੋਲਦੇ ਨੇ ਜਿਨ੍ਹਾਂ ਨੂੰ ਕ੍ਰੈਡਿਟ ਨਹੀਂ ਦਿੰਦੇ, ਕਿ ਦੱਸਦੇ ਨਹੀਂ ਕਿ ਕਿਹਦੀ ਸ਼ਾਇਰੀ ਬੋਲ ਰਹੇ ਆ। ਫਿਰ ਮੈਂ ਸੋਚਿਆ ਕਿ ਮੈਂ ਅਸਲੀ ਕ੍ਰੈਡਿਟ ਦੇਣਾ ਹੈ। ਫਿਰ ਅਸੀਂ ਕਿਤਾਬਾਂ ਵਾਲੇ ਪਾਸੇ ਆਏ ਔਰ ਅਸੀਂ ਕਾਫੀ ਕਿਤਾਬਾਂ ਐਡਿਟ ਕੀਤੀਆਂ ਔਰ ਸਾਡੀਆਂ ਕਿਤਾਬਾਂ ਬੈਸਟ ਸੈਲਿੰਗ ਹੈ। ਔਰ ਇਸ ਤਰ੍ਹਾਂ ਹੀ ਕਹਿ ਲਓ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਯੂਥ ਫੈਸਟੀਵਲ ਕਰਦੇ ਕਰਦੇ ਹੀ ਅਸੀਂ ਇੱਥੋਂ ਤੱਕ ਮਤਲਬ ਕਿ ਆਪਣਾ ਸਫ਼ਰ ਤੈਅ ਕੀਤਾ।
ਜੀ, ਜਿਵੇਂ ਤੁਸੀਂ ਅੱਜ ਸਟੇਜ ਤੇ ਬਹੁਤ ਸਾਰੀ ਸ਼ਾਇਰੀਆਂ ਸੁਣਾਈਆਂ, ਬੱਚੇ ਜਿਹੜੇ ਬੜੇ ਖੁਸ਼ ਹੋਏ ਹੈ ਨਾ, ਜਿਹੜੀ ਮਿਲੀਅਨ ਵਾਲੀ ਗਈ ਹੈ ਉਹ ਬਿਲਕੁਲ ਸੁਣਾ ਦਿਓ, ਕਿਉਂਕਿ ਉਹ ਤੋਂ ਮੈਨੂੰ ਲੱਗਦਾ ਤੁਹਾਨੂੰ ਫੋਲੋ ਕਰਨਾ ਸ਼ੁਰੂ ਹੋ ਗਏ ਸੀ।
ਹਾਂਜੀ ਹਾਂਜੀ। ਐਕਚੁਅਲੀ ਉਹ ਵੈਸੇ ਉਹ ਮਿਲ ਕੇ ਸ਼ਾਇਰੀ ਮੈਂ ਲਿਖੀ ਜ਼ਰੂਰ ਸੀ, ਪਰ ਮੈਂ ਚੈਨਲ ਦੇ ਮਾਧਿਅਮ ਰਾਹੀਂ ਚਾਹੂੰਗਾ ਕਿ ਉਹਦਾ ਇੱਡਾ ਕੱਦ ਨਹੀਂ ਹੈ, ਪਰ ਫਿਰ ਵੀ ਜੇ ਤੁਸੀਂ ਕਹਿ ਰਹੇ ਹੋ ਕਿ ਚੱਕਵਾਂ ਜਿਹਾ ਸੂਟ ਪਾਇਆ, ਖੁੱਲੇ ਛੱਡੇ ਵਾਲ ਆ, ਕੀ ਦੱਸਾਂ ਹੋਇਆ ਮੇਰਾ ਕਿੰਨਾ ਬੁਰਾ ਹਾਲ ਆ, ਵਾਸਤਾ ਹੀ ਰੱਬ ਦਾ ਗੱਲ ਮੇਰੀ ਮੰਨ ਲਾ, ਇੱਕ ਅੱਧਾ ਮਰ ਜਾਣਾ ਈ ਜ਼ੁਲਫਾਂ ਨੂੰ ਬੰਨ ਲਾ।
ਜੀ ਜੀ ਜੀ
ਸੋ ਇਹ ਇਹ ਸ਼ਾਇਰੀ ਵਾਇਰਲ ਹੋਈ ਸੀ, ਇਸ ਤੋਂ ਅਸੀਂ ਇਨਸਪਾਇਰ ਹੋਏ ਸੀ। ਅਸੀਂ ਬਹੁਤ ਮਿਆਰੀ ਵੀ ਲਿਖਦੇ ਹਾਂ, ਪਰ ਮਿਆਰੀ ਲੋਕ ਪਸੰਦ ਨਹੀਂ ਕਰਦੇ, ਲੋਕਾਂ ਨੂੰ ਹਲਕਾ ਫੁਲਕਾ ਹੀ ਜ਼ਿਆਦਾ ਪਸੰਦ ਆਉਂਦਾ। ਮੈਂ ਇੱਕ ਤੁਹਾਡੇ ਚੈਨਲ ਰਾਹੀਂ ਇੱਕ ਸ਼ਾਇਰੀ ਸੁਣਾਉਣਾ ਚਾਹੁੰਦਾ, ਜੇ ਲੋਕਾਂ ਨੂੰ ਸਮਝ ਆ ਜੇ ਕਿ ਇਸਲਾਮ ਜਿਹਾ ਇਮਾਨੀ ਹਾਂ, ਇਸਲਾਮ ਜਿਹਾ ਇਮਾਨੀ ਹਾਂ, ਬੁੱਧ ਜਿਹਾ ਧਿਆਨੀ ਹਾਂ, ਈਸਾ ਵਾਂਗੂ ਸ਼ਾਂਤ ਮੈਂ ਰਹਿੰਦਾ, ਸ਼ੈਤਾਨਾਂ ਨੂੰ ਵੀ ਕੁਝ ਨਹੀਂ ਕਹਿੰਦਾ, ਜੈਨੀਆਂ ਵਾਂਗੂ ਮੌਨ ਵੀ ਰਹਿਣਾ, ਸਿੱਖ ਹਾਂ ਤਾਂ ਹੀ ਜ਼ੁਲਮ ਨਹੀਂ ਸਹਿਣਾ, ਹਿੰਦੂਆਂ ਜਿੰਨਾ ਪੁਰਾਣਾ ਹਾਂ, ਮਾਫ ਕਰਿਓ ਨਿਆਣਾ ਹਾਂ।
ਜੀ ਬਿਲਕੁਲ। ਤੁਸੀਂ ਜਿਵੇਂ ਸਟੇਜ ਤੇ ਜੋ ਗੱਲਾਂ ਸੁਣਾ ਰਹੇ ਸੀ, ਪੜ੍ਹਾਈ ਜਿਹੜੀ, ਰਿਸਰਚ ਜਿਹੜੀ ਇਸ ਚੀਜ਼ ਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਕਿਸੇ ਨੇ ਸ਼ਾਇਰ ਬਣਨਾ ਤਾਂ ਉਹਨੂੰ ਪੰਜਾਬੀ ਭਾਸ਼ਾ ਦੀ ਇੱਕ ਇੱਕ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ।
ਹੂੰ ਹੂੰ ਹੋਣੀ ਚਾਹੀਦੀ ਹੈ, ਡੈਫੀਨਿਟਲੀ।
ਤੁਸੀਂ ਕਦੋਂ ਤੋਂ ਮਤਲਬ ਕਿਤਾਬਾਂ ਦਾ ਸ਼ੌਂਕ ਤੁਹਾਨੂੰ ਜਾਗਿਆ ਸੀ? ਬਚਪਨ ਤੋਂ ਹੀ ਸੀ ਜਾਂ ਫਿਰ ਕਾਲਜ?
ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਐਮ ਏ ਦੇ ਵਿੱਚ ਆਇਆ ਸੀਗਾ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ, ਉੱਥੋਂ ਹੀ M A, M Phil, P H D ਕੀਤੀ, ਯੂਥ ਫੈਸਟੀਵਲ ਕੀਤੇ, ਉੱਥੋਂ ਹੀ ਮਤਲਬ ਕਿ ਸ਼ੌਂਕ ਜਾਗਿਆ ਪੜ੍ਹਨ ਦਾ ਔਰ ਪੜ੍ਹਦੇ ਪੜ੍ਹਦੇ ਅਸੀਂ ਆਪ ਲਿਖਣਾ ਸ਼ੁਰੂ ਕਰਤਾ ਔਰ ਕਿਤਾਬਾਂ ਸੰਪਾਦਿਤ ਕਰਨੀਆਂ ਸ਼ੁਰੂ ਕਰਤੀਆਂ ਔਰ ਇਹ ਸਾਡਾ ਕਹਿ ਲਓ ਕਿ ਰੁਜ਼ਗਾਰ ਹੀ ਬਣ ਗਿਆ।
ਜੀ।
ਔਰ ਕਿਤਾਬਾਂ ਦੇ ਨਾਲ ਹੀ ਅਸੀਂ ਕਾਫੀ ਲੋਕਾਂ ਨੂੰ ਕਿਤਾਬਾਂ ਨਾਲ ਜੋੜਿਆ, ਜਿਹਨੇ ਸਾਡੀ ਇਕੋਨਮੀ ਨੂੰ ਵੀ ਸਟਰੋਂਗ ਕੀਤਾ ਹੈ ਔਰ ਅਸੀਂ ਕਾਫੀ ਇਹਦੇ ਲਈ ਐਫਰਟਸ ਕਰ ਰਹੇ ਹਾਂ। ਅਸੀਂ ਆਪਣੇ ਸਟੋਰ ਖੋਲ੍ਹ ਰਹੇ ਹਾਂ, ਅਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਸੀਂ ਪੰਜਾਬੀ ਦੀਆਂ ਕਿਤਾਬਾਂ ਪਹੁੰਚਾ ਰਹੇ ਹਾਂ।
ਪੰਜਾਬੀ ਭਾਸ਼ਾ ਸਾਡੀ ਬਹੁਤ ਸੋਹਣੀ ਹੈ, ਜੇ ਅਸੀਂ ਇਹਨੂੰ ਮਾਂ ਦਾ ਦਰਜਾ ਦਿੱਤਾ ਤੇ ਅਸਲ ਰੂਪੀ ਜਿਹੜੀ ਹੈ ਮਾਂ ਇਹੀ ਹੈ ਸਾਡੀ।
ਹੂੰ ਬਿਲਕੁਲ।
ਬੱਚੇ ਜਿਹੜੇ ਨੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਇਸ ਯੁੱਗ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਰਹਿਣ ਲੱਗ ਗਏ ਨੇ, ਕਿਤਾਬਾਂ ਪੜ੍ਹਨੀਆਂ ਉਹਨਾਂ ਦਾ ਸ਼ਾਇਦ ਇੱਕ ਸੈਕਿੰਡ ਆਪਸ਼ਨ ਹੋ ਜਾਏਗਾ ਕਿ ਜੇ ਕਦੀ ਲੋੜ ਪਈ ਤਾਂ ਬੁਕਿਸ਼ ਲੈਂਗੁਏਜ ਵਿੱਚ ਆ ਜਾਵਾਂਗੇ, ਅਦਰਵਾਈਜ਼ ਸੋਸ਼ਲ ਮੀਡੀਆ ਦੇ ਟਾਈਪਿੰਗ ਦੇ ਵਿੱਚ ਹੀ ਫਸੇ ਰਹਿੰਦੇ ਆ।
ਹੂੰ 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 ਨਹੀਂ ਆਵਾਂ।
ਉਸ ਉੱਤੇ ਕੀ ਕਹਿਣਾ ਚਾਹੁੰਦੇ ਹੋ ਵੀ ਯੁੱਗ ਜਿਹੜਾ ਹੁਣ ਥੋੜ੍ਹਾ ਜਿਹਾ ਬਦਲ ਗਿਆ, ਕਿ ਤੁਹਾਡੀ ਕਿਤਾਬਾਂ ਲਿਖੀਆਂ ਹੋਈਆਂ ਬੱਚਿਆਂ ਤੱਕ ਪਹੁੰਚਦੀਆਂ ਨੇ, ਉਹ ਬੱਚੇ ਪੜ੍ਹਦੇ ਨੇ ਉਸ ਹਿਸਾਬ ਨਾਲ?
ਹੂੰ ਹੂੰ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਡੇਢ ਲੱਖ ਕਿਤਾਬਾਂ ਵੇਚੀਆਂ ਨੇ ਔਰ ਇਹ ਬੱਚਿਆਂ ਨੇ ਹੀ ਪੜ੍ਹੀਆਂ ਨੇ।
ਜੀ।
ਔਰ ਮੈਂ ਚਾਹੁੰਦਾ ਕਿ ਦੇਖੋ, ਸੋਸ਼ਲ ਮੀਡੀਆ ਆਪਣਾ ਰੋਲ ਅਦਾ ਕਰ ਰਿਹਾ। ਅਸੀਂ ਮੰਨ ਲਓ ਕਿ ਪੰਜ ਸਾਲ ਪੀ ਐਚ ਡੀ ਚਲਾਏ ਨੇ, ਅਸੀਂ ਇੰਨੀ ਮਿਹਨਤ ਕੀਤੀ ਹੈ, ਰਿਸਰਚ ਕੀਤੀ ਹੈ, ਪਾਕਿਸਤਾਨ ਤੱਕ ਜਾ ਕੇ ਆਏ ਹਾਂ, ਇੰਨੀਆਂ ਕਿਤਾਬਾਂ ਲਿਖੀਆਂ ਔਰ ਸਾਡਾ ਜਿੰਨਾ ਕੁ ਫਰਜ਼ ਹੈ ਅਸੀਂ ਐਂਡ ਤੱਕ, ਆਖਰੀ ਸਾਹ ਤੱਕ ਕੋਸ਼ਿਸ਼ ਕਰਦੇ ਰਵਾਂਗੇ ਕਿ ਲੋਕਾਂ ਨੂੰ ਮਾਂ ਬੋਲੀ ਦੇ ਨਾਲ, ਕਿਤਾਬਾਂ ਦੇ ਨਾਲ ਜੋੜਿਆ ਜਾਵੇ। ਔਰ ਜਿੰਨੀ ਵੀ ਸਾਡੀ ਟੀਮ ਹੈ ਉਹ ਬਹੁਤ ਵਧੀਆ ਐਫਰਟ ਕਰ ਰਹੀ ਹੈ। ਅਸੀਂ ਐਂਡ ਤੱਕ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਪੰਜਾਬੀ ਦੇ ਨਾਲ ਜੋੜਿਆ ਜਾਵੇ।
ਤੁਸੀਂ ਦੱਸਿਆ ਵੀ ਪਾਕਿਸਤਾਨ ਤੱਕ ਤੁਸੀਂ ਰਿਸਰਚ ਕੀਤੀ। ਲਹਿੰਦਾ ਪੰਜਾਬ ਬੇਸ਼ੱਕ ਸਾਡਾ ਆਪਣਾ ਹੀ ਹੈ, ਪਰ ਹੁਣ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਸ਼ਾਇਰ ਨੇ ਜਿਨ੍ਹਾਂ ਨੂੰ ਕਿ ਐਪਰੀਸ਼ੀਏਟ ਕਰਨਾ ਬਣਦਾ ਹੈ। ਜਦੋਂ ਕਿਸੇ ਸ਼ਾਇਰੀ ਦੀ ਗੱਲ ਆਉਂਦੀ ਹੈ ਜਾਂ ਕਿਸੇ ਸ਼ਾਇਰ ਦੀ ਗੱਲ ਆਉਂਦੀ ਹੈ ਤਾਂ ਲੋਕ ਹਮੇਸ਼ਾ ਲਹਿੰਦੇ ਪੰਜਾਬ ਦੇ ਵੱਲ ਜਾਂਦੇ ਨੇ ਕਿ ਉੱਥੇ ਦੇ ਸ਼ਾਇਰ ਬਹੁਤ ਸੋਹਣਾ ਲਿਖਦੇ ਨੇ, ਉਹਨਾਂ ਨੂੰ ਸੁਣਨਾ ਪਸੰਦ ਕਰਦੇ ਨੇ। ਤੁਸੀਂ ਕਿਹਨੂੰ ਫੋਲੋ ਕਰਦੇ ਹੋ?
ਐਕਚੁਅਲੀ ਨਾ ਸਾਡੇ ਇੱਧਰ ਨਾ ਕ੍ਰਿਟੀਸਿਜ਼ਮ ਬਹੁਤ ਹੈ। ਜਦੋਂ ਇੱਕ ਸਿਲੇਬਸ ਦੇ ਵਿੱਚ ਕਿਤਾਬਾਂ ਲੱਗਦੀਆਂ ਨੇ, ਉਹਦੇ ਵਿੱਚ ਫੇਵਰ ਕੀਤਾ ਜਾਂਦਾ ਕਿ ਆਹ ਮੇਰਾ ਪਸੰਦੀਦਾ ਸ਼ਾਇਰ, ਆਹ ਸ਼ਾਇਰ ਮੇਰਾ ਰਿਸ਼ਤੇਦਾਰ ਹੈ, ਔਰ ਉਹਦੇ ਵਿੱਚ ਕੋਈ ਮਤਲਬ ਕਿ ਕੋਈ ਲੈਵਲ ਦੀ ਚੀਜ਼ ਨਹੀਂ ਹੁੰਦੀ, ਜਸਟ ਇੱਕ ਕਿ ਫਿਲੋਸਫੀ ਹੁੰਦੀ ਹੈ ਕਿ ਹਾਂ ਠੀਕ ਹੈ, ਮੈਂ ਆਪਣੀ ਗੱਲ ਰੱਖਣੀ ਹੈ ਔਰ ਸਿਲੇਬਸ ਚਲਾਉਣੀ ਹੈ।
ਜੀ
ਜਿੰਨਾ ਚਿਰ ਸਿਲੇਬਸ ਨੂੰ ਇੰਟਰਸਟਿੰਗ ਨਹੀਂ ਬਣਾਵਾਂਗੇ, ਲੋਕਾਂ ਦਾ ਧਿਆਨ ਨਹੀਂ ਜਾਏਗਾ ਕਿਤਾਬਾਂ ਵੱਲ। ਮੈਂ ਗੁਜ਼ਾਰਿਸ਼ ਕਰਦਾ, ਜਿੱਥੋਂ ਤੱਕ ਤੁਹਾਡੀ ਰੀਲ ਪਹੁੰਚ ਰਹੀ ਹੈ ਜਾਂ ਨਿਊਜ਼ ਪਹੁੰਚ ਰਹੀ ਹੈ, ਤੁਸੀਂ ਲੋਕਾਂ ਦੇ ਨਾਲ ਇੰਟਰੈਕਟ ਕਰੋ ਔਰ ਵੇਖੋ ਕਿ ਲੋਕਾਂ ਦਾ ਲੈਵਲ ਕੀ ਹੈ, ਉਹਨਾਂ ਨੂੰ ਉਸ ਲੈਵਲ ਦੀਆਂ ਚੀਜ਼ਾਂ ਹੀ ਪੜ੍ਹਾਈਆਂ ਜਾਣ, ਇਹ ਨਹੀਂ ਕਿ ਉਹਨਾਂ 'ਤੇ ਥੋਪੀਆਂ ਜਾਣ। ਮੈਨੂੰ ਲੱਗਦਾ ਕਿ ਸਿਲੇਬਸ ਥੋਪਿਆ ਜਾ ਰਿਹਾ ਬੱਚਿਆਂ 'ਤੇ ਕਿ ਆਹ ਤੁਸੀਂ ਪੜ੍ਹਨਾ ਹੀ ਪੜ੍ਹਨਾ ਔਰ ਪੜ੍ਹੋਗੇ ਤੇ ਪਾਸ ਹੋਵੋਗੇ, ਔਰ ਜਦੋਂ ਉਹਨਾਂ ਨੂੰ ਉਹ ਚੀਜ਼ਾਂ ਔਖੀਆਂ ਲੱਗਦੀਆਂ ਨੇ, ਨਹੀਂ ਸਮਝ ਆਉਂਦੀ, ਭਾਰੇ ਭਾਰੇ ਸ਼ਬਦ ਵਰਤੇ ਹੁੰਦੇ ਨੇ, ਨਹੀਂ ਸਮਝ ਆਉਂਦੇ, ਔਰ ਪਾਕਿਸਤਾਨੀ ਸ਼ਾਇਰੀ ਦੇ ਵਿੱਚ ਰਵਾਨੀ ਹੈ, ਬਹੁਤ ਈਜ਼ੀ ਆਉਂਦੀ ਹੈ, ਈਜ਼ੀ ਸਮਝ ਆ ਜਾਂਦੀ ਹੈ, ਔਰ ਇਸੇ ਕਰਕੇ ਲੋਕਾਂ ਦੀ ਹਰਮਨ ਪਿਆਰੀ ਹੋ ਜਾਂਦੀ ਹੈ।
ਜੀ
ਔਰ ਅਸੀਂ ਜਿੰਨੀਆਂ ਵੀ ਕਿਤਾਬਾਂ ਕੀਤੀਆਂ, ਉਹਦੇ ਵਿੱਚੋਂ ਜੇਕਰ ਬੈਸਟ ਸੈਲਿੰਗ ਉਹ ਲਹਿੰਦੇ ਪੰਜਾਬ ਦੀਆਂ ਬੈਸਟ ਸੈਲਿੰਗ ਨੇ।
ਜੀ, ਕੋਈ ਸ਼ਾਇਰੀ ਦੁਬਾਰਾ ਸੁਣਾਉਣਾ ਚਾਹੋਗੇ ਜੋ ਤੁਹਾਡੇ ਜ਼ਿਹਨ ਦੇ ਵਿੱਚ ਆਉਂਦੀ ਹੋਵੇ?
ਹਾਂਜੀ ਹਾਂਜੀ, ਮੈਂ ਜ਼ਰੂਰ ਸੁਣਾਉਣੀ ਚਾਹਾਂ। ਕੋਈ ਫਰਮਾਇਸ਼ ਹੈ ਤਾਂ ਦੱਸੋ ਜਾਂ ਕੋਈ
ਫਰਮਾਇਸ਼ ਜਿਵੇਂ ਸਟੇਜ ਤੇ ਜਿਹੜੀਆਂ ਸੁਣਾਈਆਂ ਸੀ ਨਾ, ਉਹਨਾਂ ਵਿੱਚੋਂ ਕੋਈ ਵੀ।
ਉਹ। ਹਾਂ, ਮੈਂ ਸੁਣਾਉਣਾ ਕਿ ਜਿਹੜੀ ਸੋਚ ਦੀ ਲੋੜ ਸੀ ਸਾਨੂੰ, ਜਿਹੜੀ ਸੋਚ ਦੀ ਲੋੜ ਸੀ ਸਾਨੂੰ, ਉਹਦਾ ਕਾਲ ਹੈ ਚਾਚਾ, ਤਾਂ ਹੀ ਸਾਡਾ ਡੰਗਰਾਂ ਤੋਂ ਵੀ ਭੈੜਾ ਹਾਲ ਹੈ ਚਾਚਾ। ਜਿਉਂ ਜੰਮੇ ਆ ਸਹਿੰਦੇ ਪਏ ਨੇ ਮਾੜੇ ਹੀ ਦੁੱਖ ਸਾਰੇ, ਸਾਡੇ ਪਿੰਡ ਤੇ ਰੱਬ ਵੀ ਖੌਰੇ ਤਗੜੇ ਨਾਲ ਹੈ ਚਾਚਾ। ਤੇ ਘਰ ਘਰ ਲੱਗੀ ਇੱਟ ਤੇ ਜੇ ਮਜ਼ਦੂਰ ਦਾ ਲਹੂ ਨਹੀਂ ਲੱਗਿਆ, ਮੈਨੂੰ ਵੀ ਫਿਰ ਦੱਸ ਖਾਂ ਇਹਦਾ ਰੰਗ ਕਿਉਂ ਲਾਲ ਹੈ ਚਾਚਾ। ਬਹੁਤ ਸ਼ੁਕਰੀਆ।
ਬਹੁਤ ਖੂਬ, ਬਹੁਤ ਖੂਬ। ਤਾਂ ਇਹ ਸਾਡੇ ਨਾਲ ਡਾਕਟਰ ਸਤਿੰਦਰਜੀਤ ਮੌਜੂਦ ਸੀ, ਜਿਨ੍ਹਾਂ ਨੇ ਕਿ ਇਸ ਵਿਸ਼ੇ ਦੇ ਵਿੱਚ ਖਾਸ ਕਰਕੇ ਰਿਸਰਚ ਕੀਤੀ, ਡਾਕਟਰੀ ਕੀਤੀ ਤੇ ਇਸ ਨੂੰ ਅਲੱਗ ਲੈਵਲ ਤੱਕ ਲੈ ਕੇ ਗਏ। ਖੁਦ ਦੀਆਂ ਕਿਤਾਬਾਂ ਲਿਖਦੇ ਨੇ ਤਾਂ ਤੁਸੀਂ ਲੋਕ ਪੜ੍ਹਦੇ ਵੀ ਹੋ, ਪਿਆਰ ਵੀ ਦਿੰਦੇ ਹੋ। ਇਹ ਰੀਲਾਂ ਵਾਲੇ ਉਹੀ ਸ਼ਾਇਰੋ ਸ਼ਾਇਰੀ ਜਿਹੜੀ ਤੁਸੀਂ ਪਸੰਦ ਕਰਦੇ ਹੋ, ਇਹ ਲਿਖਣ ਵਾਲੇ ਅੱਜ ਤੁਹਾਨੂੰ ਅਸੀਂ ਮਿਲਵਾਏ ਨੇ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼।